ਅਸੀਂ ਆਪਣੇ ਧਰਮ ਤਾਂ ਵੰਡੇ ਹੀ ਵੰਡੇ, ਅਸੀਂ ਆਪਣੇ ਸ਼ਹੀਦ ਵੀ ਵੰਡ ਲਏ।
क्या बात है!
ਮੇਰੇ ਵਰਗਾ ਕਹਿੰਦਾ ਕਿ ਮੈਂ ਭਗਤ ਸਿੰਘ ਮੇਰਾ ਆਈਡਲ ਹੈ, ਕੋਈ ਕਹਿੰਦਾ ਮੇਰਾ ਊਧਮ ਸਿੰਘ ਆਈਡਲ ਹੈ, ਪਰ ਇਹ ਸਾਰੇ ਜਿੰਨੇ ਵੀ ਸਾਡੇ ਜਿਨ੍ਹਾਂ ਕਰਕੇ ਦੇਸ਼ ਆਜ਼ਾਦ ਹੋਇਆ, ਉਹ ਬਰਾਬਰਤਾ ਦੀ ਗੱਲ ਕਰਦੇ ਸੀ ਕਿ ਅੱਜ ਇੱਕ ਚਾਹ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਤੇ ਮਾਸਟਰ ਮਹਿੰਦਰ ਸਿੰਘ ਜੀ ਦਾ ਮੁੰਡਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ। ਇਹ ਬਾਬਾ ਸਾਹਿਬ ਦੀ ਦੇਣ ਆ। ਇੱਕ ਸਾਡੇ ਨਵੇਂ ਸਿਆਸਤ ਨਵੀਂ ਚੱਲ ਪਈ ਕਿ ਧਰਮਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਮਾੜੀ ਘਟਨਾ ਕੀ ਹੋ ਸਕਦੀ ਆ? ਇਸ ਗੱਲ ਦਾ ਧੰਨਵਾਦ ਆ ਸਾਡੇ ਪੰਜਾਬ ਦੇ ਨੌਜਵਾਨਾਂ, ਇਹਨਾਂ ਦੀ ਗੱਲਾਂ 'ਚ ਨਹੀਂ ਆਏ ਨੇਤਾਵਾਂ ਦੀਆਂ। 26 ਤਰੀਕ ਨੂੰ ਰਿਪਬਲਿਕ ਡੇ ਵਾਲੇ ਦਿਨ ਇੰਨੀ ਘਿਨਾਉਣੀ ਘਟਨਾ ਦਾ ਵਾਪਰ ਜਾਣਾ, ਇਹ ਸਾਡੇ ਸਮਾਜ ਲਈ ਇੱਕ ਮਾੜੀ ਜਿਹੜੀ ਨਿਸ਼ਾਨੀ ਹੈ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਦੇਸ਼ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੇ ਲੋਕਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਸਾਡੇ ਪੁਰਖਿਆਂ ਨੇ ਜਿਹੜੇ ਦਰਦ ਸੀਗਾ ਦੇਸ਼ ਨੂੰ, ਮਤਲਬ ਚਾਹੁੰਦੇ ਸੀ, ਅਰਦਾਸਾਂ ਕਰਦੇ ਸੀਗੇ ਵੀ ਕਿਸੇ ਤਰੀਕੇ ਦੇਸ਼ ਆਜ਼ਾਦ ਹੋ ਜਾਏ ਤੇ ਅਸੀਂ ਇੱਕ ਚੰਗਾ ਜਿਹੜਾ ਸਿਸਟਮ ਲੋਕਾਂ ਨੂੰ ਦਈਏ। ਉਹ ਇਮਾਨਦਾਰ ਸੀਗੇ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਬੇਈਮਾਨੀ ਸਾਡੇ ਸਿਸਟਮ 'ਚ ਵੜਦੀ ਗਈ ਤੇ ਅੱਜ ਇਹ ਉਸੇ ਘਟਨਾ, ਇਹ ਜਿਹੜੀ ਘਟਨਾ ਵਾਪਰੀ ਹੈ, ਜਿੰਨੀ ਅਸੀਂ ਨਿੰਦਾ ਕਰੀਏ ਘੱਟ ਆ। ਤੇ ਇੱਕ ਸਾਡਾ ਵੀ ਇਹ ਕਸੂਰ ਆ ਕਿ ਅਸੀਂ ਆਪਣੇ ਧਰਮ ਤਾਂ ਵੰਡੇ ਹੀ ਵੰਡੇ, ਅਸੀਂ ਆਪਣੇ ਸ਼ਹੀਦ ਵੀ ਵੰਡ ਲਏ।
क्या बात है!
ਮੇਰੇ ਵਰਗਾ ਕਹਿੰਦਾ ਕਿ ਮੈਂ ਭਗਤ ਸਿੰਘ ਮੇਰਾ ਆਈਡਲ ਹੈ, ਕੋਈ ਕਹਿੰਦਾ ਮੇਰਾ ਊਧਮ ਸਿੰਘ ਆਈਡਲ ਹੈ, ਪਰ ਇਹ ਸਾਰੇ ਜਿੰਨੇ ਵੀ ਸਾਡੇ ਜਿਹੜੇ ਜਿਨ੍ਹਾਂ ਕਰਕੇ ਦੇਸ਼ ਆਜ਼ਾਦ ਹੋਇਆ, ਉਹ ਬਰਾਬਰਤਾ ਦੀ ਗੱਲ ਕਰਦੇ ਸੀ, ਇੱਕ ਇਨਸਾਨ ਦੀ ਗੱਲ ਕਰਦੇ ਸੀ, ਹਰ ਇਨਸਾਨ ਨੂੰ ਬਰਾਬਰ ਦੇ ਹੱਕ ਮਿਲਣ, ਉਹ ਇਹਦੀ ਗੱਲ ਕਰਦੇ ਸੀ। ਬਾਬਾ ਸਾਹਿਬ ਨੇ ਅਗਰ ਸੰਵਿਧਾਨ ਲਿਖਿਆ ਤਾਂ ਉਹ ਸਾਰੇ ਵਰਗਾਂ ਵਾਸਤੇ ਲਿਖਿਆ। ਮੈਂ ਬੀਇੰਗ ਐਜ਼ ਅ ਯੂਥ ਇਹ ਗੱਲ ਮੰਨਦਾ ਹਾਂ, ਅੱਜ ਅਸੀਂ ਗੱਡੀ ਤੇ ਗੇੜੀਆਂ ਮਾਰਦੇ ਹਾਂ ਨਾ ਜਦੋਂ, ਇਹ ਬਾਬਾ ਸਾਹਿਬ ਦੀ ਦੇਣ ਆ। ਮੇਰੇ ਕੋਲ ਰਾਈਟ ਆ ਕਿ ਮੈਂ ਆਪਣੀ ਕਾਬਲੀਅਤ ਦੇ ਨਾਲ ਇਸ ਦੇਸ਼ ਦੇ ਵਿੱਚ ਕੋਈ ਵੀ ਵਪਾਰ ਕਰ ਸਕਦਾ, ਕੋਈ ਵੀ ਨੌਕਰੀ ਉਹ ਲੈ ਸਕਦਾ, ਕਿਸੇ ਤਰੀਕੇ ਆਪਣੇ ਨੂੰ, ਆਪਦੇ ਆਪ ਨੂੰ, ਆਪਦੇ ਪਰਿਵਾਰ ਨੂੰ ਖੜਾ ਕਰ ਸਕਦਾ। ਉਹ ਕੇਵਲ ਬਾਬਾ ਸਾਹਿਬ ਦਾ ਇਹ ਦੇਣ ਆ। ਨਹੀਂ ਤੇ ਵੱਡੇ ਘਰਾਣੇ ਜੇ ਸੰਵਿਧਾਨ ਬਣਾਉਂਦੇ, ਉਹਨਾਂ ਨੇ ਬਣਾਉਣਾ ਸੀਗਾ ਕਿ ਕਾਰ ਦਾ ਉਪਯੋਗ ਕੇਵਲ ਫਲਾਣਾ ਤਬਕਾ ਕਰ ਸਕਦਾ, ਆਹ ਤਬਕਾ ਨਹੀਂ ਕਰ ਸਕਦਾ। ਉਹ ਇਸ ਤਰ੍ਹਾਂ ਦਾ ਸੰਵਿਧਾਨ ਬਣਾਉਂਦੇ ਕਿ ਦੇਸ਼ ਦੇ ਵਿੱਚ ਜੇ ਕੋਈ ਫੈਕਟਰੀ ਲਾ ਸਕਦਾ ਤੇ ਉਹ ਲਾ ਸਕਦਾ, ਆਮ ਬੰਦਾ ਨਹੀਂ ਲਾ ਸਕਦਾ। ਉਹਨਾਂ ਨੇ ਇਸ ਤਰ੍ਹਾਂ ਦਾ ਸੰਵਿਧਾਨ ਬਣਾਇਆ ਕਿ ਅੱਜ ਇੱਕ ਚਾਹ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਤੇ ਮਾਸਟਰ ਮਹਿੰਦਰ ਸਿੰਘ ਜੀ ਦਾ ਮੁੰਡਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ। ਇਹ ਬਾਬਾ ਸਾਹਿਬ ਦੀ ਦੇਣ ਆ। ਇਹਨੂੰ ਆਪਾਂ ਨੂੰ ਜਿੰਨਾ ਇਸ਼ੂ ਦੀ ਵਿਰੋਧ ਕੀਤਾ ਜਾ ਸਕੇ। ਇੱਕ ਸਾਡੇ ਨਵੇਂ ਸਿਆਸਤ ਨਵੀਂ ਚੱਲ ਪਈ ਕਿ ਧਰਮਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਗਈ। ਇਸ ਤੋਂ ਮਾੜੀ ਘਟਨਾ ਕੀ ਹੋ ਸਕਦੀ ਆ? ਤੇ ਮੈਂ ਇਸ ਗੱਲ ਦਾ ਧੰਨਵਾਦ ਆ ਸਾਡੇ ਪੰਜਾਬ ਦੇ ਨੌਜਵਾਨਾਂ, ਇਹਨਾਂ ਦੀ ਗੱਲਾਂ 'ਚ ਨਹੀਂ ਆਏ ਨੇਤਾਵਾਂ ਦੀਆਂ। ਕਿਸੇ ਨੇ ਮਾੜੀ ਘਟਨਾ ਕੀਤੀ, ਉਹਨੂੰ ਉਹਦੀ ਬਣਦੀ ਸਜ਼ਾ ਠੋਕ ਕੇ ਦਿੱਤੀ ਜਾਊਗੀ। ਜਿੱਥੋਂ ਤੱਕ ਮੈਨੂੰ ਆਸ ਹੈ, ਪ੍ਰਸ਼ਾਸਨ ਇਹ 'ਚ ਕੋਈ ਢਿੱਲ ਨਹੀਂ ਕਰੂਗਾ ਤੇ ਜਿਹੜੀ ਉੱਤੇ ਕਾਰਵਾਈ ਹੋਣੀ ਹੈ ਠੋਕ ਕੇ ਹੋਊਗੀ। ਸਾਨੂੰ ਅੱਜ ਏਕਤਾ ਦਾ ਸਬੂਤ ਦੇ ਕੇ, ਇੱਕ ਹੋ ਕੇ, ਇਹੋ ਜਿਹੇ ਸਮਾਜ ਦੇ ਵਿਰੋਧੀ ਜਿਹੜੇ ਅਸਲ 'ਚ ਸਾਡੇ ਦੁਸ਼ਮਣ ਨੇ, ਜਿਹੜਾ ਸਾਨੂੰ ਪਤਾ ਨਹੀਂ ਲੱਗ ਰਿਹਾ ਸਾਡਾ ਦੁਸ਼ਮਣ ਕੌਣ ਹੈ, ਸਾਡਾ ਦੋਸਤ ਕੌਣ ਹੈ, ਉਹਨੂੰ ਪਛਾਣ ਕੇ ਤੇ ਇੱਕ ਹੋ ਕੇ, ਇਹ ਨਹੀਂ ਵੀ ਅੱਜ ਬਾਬਾ ਸਾਹਿਬ ਜੀ ਤੇ ਕਿਸੇ ਨੇ ਇਹੋ ਜਿਹੀ ਘਟਨਾ ਕੀਤੀ ਤੇ ਆਪਾਂ ਨੂੰ ਇਕੱਠੇ ਹੋਣਾ ਪੈਣਾ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦੀ ਹੈ। ਪਰ ਬਾਬਾ ਸਾਹਿਬ ਦਾ, ਉਹਨਾਂ ਦਾ ਧੰਨਵਾਦੀ ਹੋਣਾ ਪਵੇਗਾ। ਇਹ ਅੱਜ ਉਹਨਾਂ ਦੀ ਦੇਣ ਹੈ। ਧੰਨਵਾਦ।
Amritpal Singh ਬਬਲੂ ਜੀ ਨੇ। ਕਾਨੂੰਨ ਵਿਵਸਥਾ ਦੀ ਉਹ ਗੱਲ ਕਰਦੇ ਰਹੇ ਨੇ, ਬਹੁਤ ਹੀ ਚਰਚਿਤ ਚਿਹਰੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਨੇ Amritpal Singh Bablu.